ਹੁਣੇ ਨਾ ਮੈਂ ਸਾਰਿਆਂ ਨੂੰ ਰੋਟੀ ਖਵਾ ਦਿੰਦੀ ਆ ਤੇ ਫੇਰ ਹੀ ਮੈਂ ਸਮਾਨ ਲੈਣ ਜਾਂਦੀ ਆ। ਪਹਿਲਾਂ ਨਾ ਵੱਡਿਆਂ ਦੀ ਸੇਵਾ ਕਰਾਂ, ਫੇਰ ਜਾਵਾਂ।
ਹਾਏ ਹਾਏ ਰੱਬਾ, ਮੈਂ ਤੇ ਇਹਨੂੰ ਕਿਹਾ ਸੀ ਸਾਰਾ ਸਮੇਟ ਕੇ ਜਾਈ, ਬਾਹਰ ਜਾਣ ਦੀ ਇਹਨੂੰ ਅੱਗ ਲੱਗੀ ਰਹਿੰਦੀ, ਤੂੰ ਸਮੇਟ ਕੇ ਜਾ, ਖਲੇਰਾ ਉੱਤੇ ਹੀ ਸੁੱਟ ਗਈ ਸਾਰਾ। ਇਹ ਜਿੰਨਾ ਕੁ ਖਲੇਰਾ ਪਾ ਗਈ ਹੈ ਨਾ, ਇਸ ਮਸਲੇ ਦਾ ਹੱਲ ਝਾਈ ਕੋਲ ਕਢਾਉਣਾ ਪੈਣਾ। ਪਰ ਜਾਵਾਂ ਕਿਹੜੇ ਮੂੰਹ ਨਾਲ ਝਾਈ ਕੋਲ? ਇਹਦੇ ਪਿੱਛੇ ਮੈਂ ਝਾਈ ਨਾਲ ਲੜ ਪਈ ਹਾਂ ਤੇ ਇਹ ਫੇਰ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ। ਕੋਈ ਸੁਧਾਰ ਆਣਾ ਹੀ ਨਹੀਂ ਇਹਦੇ ਵਿੱਚ। ਅਜੇ ਮੈਂ ਕਿਹਾ ਸਾਰਾ ਕੁਝ ਸਮੇਟ ਕੇ ਜਾਈ, ਫੇਰ ਦੌੜ ਗਈ ਬਾਜ਼ਾਰ। ਨਹੀਂ, ਬਾਜ਼ਾਰ ਕਿਤੇ ਭੱਜਿਆ ਚੱਲਿਆ ਸੀ? ਐਡੀ ਅੱਗ ਲੱਗੀ ਬਾਜ਼ਾਰ ਜਾਣ ਦੀ। ਤੂੰ ਦਸ ਮਿੰਟ ਸਮੇਟ ਕੇ ਤੇ ਸਾਰਾ ਸਮਾਨ ਚੱਲ ਜਾ, ਇਹ ਕੋਈ ਤਰੀਕਾ ਥੋੜੀ ਹੈਗਾ ਵਾ। ਕਿਹੜੇ ਮੂੰਹ ਨਾਲ ਜਾਵਾਂ, ਕਿਹੜੇ ਮੂੰਹ ਨਾਲ ਝਾਈ ਨੂੰ ਜਾ ਕੇ ਕਵਾਂ? ਝਾਈ ਨੇ ਅੱਗੋਂ ਪੈ ਜਾਣਾ ਮੈਨੂੰ। ਝਾਈ ਜੀ, ਵੇਖਿਆ ਜੇ ਕਿੰਨਾ ਖਲਾਰਾ ਪਾ ਕੇ ਚਲੀ ਗਈ ਰਸੋਈ ਦੇ ਵਿੱਚ? ਮੈਂ ਕਿਹਾ ਰਸੋਈ ਦਾ ਸਾਰਾ ਖਲੇਰਾ ਸਮੇਟ ਕੇ ਜਾਈ, ਕੋਈ ਨਹੀਂ ਸਮੇਟਿਆ, ਸਾਰਾ ਉੱਥੇ ਖਲਾ ਭੱਜ ਗਈ ਬਾਜ਼ਾਰ। ਬਾਜ਼ਾਰ ਕਿਤੇ ਭੱਜਿਆ ਚੱਲਿਆ ਸੀ? ਐਡੀ ਅੱਗ ਲੱਗੀ ਬਾਜ਼ਾਰ ਜਾਣ ਦੀ, ਤੈਨੂੰ ਪਤਾ ਲੱਗਦਾ ਘਰ ਦਾ ਖਲੇਰਾ ਸਮੇਟ ਕੇ ਜਾ?
ਆਹੋ,
ਉਹੀ ਕੰਮ ਮੈਨੂੰ ਫਿਰ ਕਰਨਾ ਪੈਣਾ।
ਤੇ ਉਹਦੇ ਤੇ ਭੱਜ ਭੱਜ ਜਾਂਦੀ ਸੈ। ਉਹ ਤਾਂ ਕਹਿੰਦੀ ਸੀ ਮੇਰੀ ਨੂੰ, ਮੇਰੀ ਨੂੰ। ਹੁਣ ਮੇਰੇ ਕੋਲ ਕੀ ਲੈਣ ਆਈ ਹੈ?
ਚਾਹੀ ਰਹਿਣੀ ਤੇ ਮੇਰੀ ਨੂੰਹ ਹੀ ਆ ਨਾ, ਮੇਰੀ ਮੈਂ ਗੁਆਂਢੀਆਂ ਦੀ ਥੋੜੀ ਕਹਿਣੀ ਹੈ, ਰਹਿਣੀ ਤੇ ਮੇਰੀ ਨੂੰਹ ਆ।
ਆਹੋ। ਆਹ ਤੇ ਹੋਰ ਕੀ। ਆਹ
ਕੋਈ ਆਹ ਮਸਲਾ ਕਰੋ ਨਾ ਇਹਨੂੰ ਸੁਧਾਰਨ ਦਾ, ਹੋਰ ਨਹੀਂ ਕੋਈ ਗੱਲ।
ਆ ਹੁਣ ਮਸਲਾ ਕਰੋ। ਹੁਣ ਜਦੋਂ ਇਹੋ ਜਿਹੀਆਂ ਗੱਲਾਂ ਕਰਨੀਆਂ ਹੁੰਦੀਆਂ ਤੇ ਮ- ਆ ਆ ਜਾਂਦੀ ਫਟਾਫਟ ਮੇਰੇ ਕੋਲ ਹੈ।
ਤੇ ਕਿਹਦੇ ਕੋਲ ਜਾਵਾਂ, ਕਿਹਦੇ ਕੋਲ ਜਾਵਾਂ?
ਆਹੋ, ਉਹੀ ਕਹਿੰਦਾ ਵੀ ਜਦੋਂ ਮੈਂ ਸਮਝਾਉਂਦੀ ਸੀ ਉਦੋਂ ਕੀ ਹੋਇਆ ਸੀ?
ਸਮਝਾਨੀ ਤਾਂ ਉਹ ਵੀ ਸਮਝਾ, ਉਹ ਵੀ ਕਰਕੇ ਦੇਖ ਲਿਆ, ਪਿਆਰ ਨਾਲ ਵੀ ਵਸ ਕਰਕੇ ਦੇਖ ਲਿਆ, ਪਰ ਹੁਣ ਤੂੰ ਦੇਖੋ ਨਾ ਕੀ ਕਰਨਾ।
ਆਹ ਚੱਲ ਜਾ ਤੂੰ ਉੱਥੋਂ, ਜਾ ਫੁੱਟ ਇੱਥੋਂ, ਭੱਜ ਜਾ ਇੱਥੋਂ।
ਉਹ ਨਹੀਂ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ ਨਹੀਂ, ਤੂੰ ਜਾ।
ਘਰ ਦਾ ਮਸਲਾ ਸੀ, ਰਲ ਕੇ ਹੀ ਸੁਲਝਾਉਣਾ ਵਾ, ਦੋਵਾਂ ਜਣੀਆਂ ਨੇ ਰਲ ਕੇ ਹੀ ਕਰਨਾ।
ਆਹ ਨਹੀਂ ਨਹੀਂ, ਆਹ ਹੁਣ ਆਹ ਆਹ ਤੇ ਹੁਣ ਮੇਰੇ ਗੋਡੇ ਮੋਢੇ ਨਾ ਘੁੱਟ, ਮੈਂ ਠੀਕ ਹੈਗੀ ਆ, ਚੰਗੀ ਭਲੀ ਆ ਮੈਂ।
ਅਸੀਂ ਉਹ ਸਮਝਣਾ ਘਰ ਨੂੰ ਬੱਚੀ ਹੈ, ਉਹਨੂੰ ਸਮਝ ਨਹੀਂ ਹੈਗੀ ਇੰਨੀ। ਉਹ ਪਤਾ ਮੈਨੂੰ ਠੀਕ ਹੋ ਗਿਆ ਤੇ ਜਿਸ ਵੇਲੇ ਘਟਾਉਂਦੇ ਹੁੰਦੇ ਮੇਰੇ ਕੋਲੋਂ।
ਆਹ ਮੈਂ ਠੀਕ। ਆਹੋ, ਉਹ ਕਹਿੰਦਾ ਉਦੋਂ ਮੇਰੇ ਪੀੜ ਹੁੰਦੀ ਆ ਲੱਤਾਂ, ਹੁਣ ਮੇਰੇ ਲੱਤਾਂ ਨਹੀਂ ਪੀੜ ਹੁੰਦੀਆਂ।
ਅੱਛਾ, ਹੁਣ ਨਹੀਂ ਹੁੰਦੀਆਂ ਪਈਆਂ ਤੇ ਕਰ ਲਓ ਪੀੜ ਫਿਰ, ਨਹੀਂ ਹੁੰਦੀਆਂ ਤੇ।
ਨਾ, ਹੁਣ ਨਹੀਂ ਮੇਰੀਆਂ ਹੁੰਦੀਆਂ। ਆਹੋ, ਕੋਈ ਗੱਲ ਨੀ, ਲੈ ਮੈਂ ਆਪਣੇ ਪੁੱਤਰ ਮੈਂ ਕਰ ਲਵਾਂ। ਲੈ ਫੜ।
ਆਹੋ, ਤੇ ਹੋਰ ਕੋਈ ਗੱਲ ਨਹੀਂ,
ਆਹੋ, ਲੈ ਫਿਰ ਮੈਂ ਚੰਗੀ ਤਰ੍ਹਾਂ ਸਿੱਧੀਆਂ ਕਰ ਲੈਂਦੀ ਹਾਂ।
ਕਰ ਲਓ, ਸਿੱਧੀਆਂ ਕਰ ਲਓ।
ਆਹੋ, ਲੈ ਘੁੱਟ।
ਮੈਂ ਕੁੱਟ ਮੈਂ ਕੁੱਟਣ ਤੋਂ ਨਹੀਂ ਭੱਜੀ ਹੋਈ।
ਆਹੋ, ਆ ਚੱਲ ਠੀਕ ਹੈ ਫਿਰ ਘੁੱਟ।
ਹਾਂ, ਕੀ ਤਰ੍ਹਾਂ ਕਰਨਾ?
ਆ ਘੁੱਟ, ਘੁ- ਘੁੱਟ ਕੇ ਨਾ ਤੇ ਦੁੜਕੀ ਹੋ ਜਾ ਇੱਥੋਂ।
ਇਹ ਕੋਈ ਗੱਲ ਥੋੜੀ ਹੈ, ਇਹ ਕੋਈ ਗੱਲ ਥੋੜੀ ਹੈ।
ਆਹ ਆ ਤੇ ਹੋਰ ਕੀ ਕਰਾਂ ਮੈਂ ਹੁਣ?
ਹੁਣ ਸੋਚੋ ਨਾ ਕੀ ਕਰਨਾ ਹੈ, ਪਰ ਖਲੇ ਸੋਚੋ ਨਾ ਕਿਸ ਤਰ੍ਹਾਂ ਸਮਝਾਣਾ ਇਹਨੂੰ, ਇਹਨੂੰ ਕਿਸ ਤਰ੍ਹਾਂ ਸਮਝਾਣਾ, ਕਹਿਣਾ ਨਹੀਂ ਕੁਝ ਪਤਾ।
ਕੀ ਸੋਚਾਂ? ਇਹ ਤੂੰ ਆਪੇ ਹੀ ਸੋਚ। ਆਹੋ, ਮੈਂ ਮੈਂ ਕੀ ਕਰ ਸਕਦੀ ਹਾਂ ਹੁਣ? ਇਹ ਤੁਹਾਡਾ ਦੋਵਾਂ ਦਾ ਮਾਮਲਾ ਹੈਗਾ, ਹੁਣ ਮੇਰਾ ਕੋਈ ਮਾਮਲਾ ਨਹੀਂ ਹੈਗਾ ਇਹਦੇ ਵਿੱਚ।
ਤੇ ਤੂੰ ਬਹਿ ਕੇ ਰੋਟੀਆਂ ਹੀ ਖਾਣੀਆਂ ਤੁਸੀਂ?
ਮੈਂ ਰੋਟੀਆਂ ਹੀ ਖਾਣੀਆਂ ਬਸ। ਆਹੋ।
ਨਹੀਂ, ਇਹ ਕੋਈ ਤਰੀਕਾ ਥੋੜੀ ਹੈ, ਇਹ ਇਹ ਘਰ ਆਉਣ ਦਾ ਤਰੀਕਾ ਤਾਂ।
ਆਹ, ਹੋਰ ਕੀ ਕਰਾਂ ਫਿਰ ਮੈਂ ਮੈਂ ਹੁਣ ਕੀ ਕਰਾਂ?
ਤੇ ਸਮਝਾਓ ਨਾ ਉਹਨੂੰ ਬਿਠਾ ਕੇ ਕੋਲ, ਪਿਆਰ ਨਾਲ ਸਮਝਾਓ ਉਹਨੂੰ, ਕਹਿਣਾ ਕੁਝ ਨਹੀਂ, ਵੱਧ ਘੱਟ ਕੁਝ ਨਹੀਂ ਕਹਿਣਾ ਉਹਨੂੰ।
ਆਹੋ, ਜੇ ਨਹੀਂ ਨਹੀਂ ਤੇ ਜੇ ਤੇਰੇ ਆਖੇ ਲੱਗੀ ਤੇ ਮੇਰੇ ਆਖੇ ਲੱਗ ਜਾਏਗੀ।
ਲੱਗ ਜਾਏਗੀ, ਲੱਗ ਜਾਏ ਤੂੰ, ਪਰ ਪਿਆਰ ਨਾਲ ਸਮਝਾਣਾ ਉਹਨੂੰ।
ਆਹ ਆਹੋ, ਮੇਰੇ ਕੋਲ ਪਿਆਰ ਪਿਉਰ ਨਹੀਂ ਹੈਗਾ। ਮੈਂ ਇੱਕ ਵਾਰੀ ਕਿਸੇ ਨੂੰ ਕਹਿੰਦੀ ਹੁੰਦੀ ਆ, ਮੈਂ ਮੈਂ ਆਖੇ ਲੱਗਿਆ।
ਉਹ ਘਰ ਦਾ ਮਾਹੌਲ ਸੁਧਾਰਨਾ ਹੈ, ਮੁੰਡੇ ਤੇ ਕੋਈ ਪਰੇਸ਼ਾਨੀ ਨਹੀਂ ਪਾਣੀ, ਨਾ ਮੁੰਡਾ ਕਿਸੇ ਟੈਨਸ਼ਨ ਜਾਵੇ, ਇਹ ਸੋਚੋ ਘਰ ਦਾ ਮਾਹੌਲ ਸੁਧਾਰਨਾ।
ਚੱਲ ਤੂੰ ਹੁਣ ਤੇ ਇਸ ਤਰ੍ਹਾਂ ਕਰ, ਹਾਂ ਤੂੰ ਚੱਲ ਤੇ ਮੈਂ ਸੋਚਦੀ ਆ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਆ ਸੋਚੋ। ਚਲੋ, ਮੈਂ ਨਹੀਂ ਕਿਧਰੇ ਜਾਣਾ, ਮੈਂ ਇੱਥੇ ਹੀ ਬੈਠੀ ਆ ਤੇ ਮਸਲੇ ਦਾ ਹੱਲ ਕੱਢ ਕੀ ਹੈਗਾ।
ਮੈਂ ਸੋਚਦੀ ਆ ਕੀ ਕੱਢਣਾ ਤੇ ਕੀ ਨਹੀਂ ਕੱਢਣਾ।
ਸੋਚ ਲਓ, ਮੈਂ ਬੈਠੀ ਆ ਕੋਲ।
ਆਹ ਆਹ ਚੱਲ ਬੈਠੀ ਰਹਿ, ਕੋਈ ਗੱਲ ਨਹੀਂ ਹੈਗੀ, ਤੂੰ ਬੈਠੀ ਰਹਿ ਤੇ ਕਰੀ ਜਾ ਫਿਰ ਮੇਰੀ ਸੇਵਾ।
ਹਾਂ ਹਾਂ ਹਾਂ, ਕੋਈ ਨਹੀਂ, ਮੈਂ ਕਰੀ, ਮੈਂ ਭੱਜੀ ਨਹੀਂ ਹੋਈ ਸੇਵਾ।
ਆ
ਜੇ ਇੰਨੇ ਸਾਲ ਤੁਹਾਡੀ ਕੀਤੀ ਤਾਂ ਹੁਣ ਕਿਤੇ ਜ- ਗਈ ਆ?
ਹਾਂ ਆ ਕੋਈ ਕੋਈ ਨਹੀਂ।
ਹੁਣ ਵੀ ਕਰਾਂਗੀ, ਕੋਈ ਨਾ ਥੋੜੀ ਕਰਨੀ ਹੈ ਕਿ ਮੈਂ ਨਹੀਂ ਕਰਦੀ।
ਆ ਹਾਂ, ਮੈਂ ਸੋਚ ਕੇ ਨਾ ਹੁਣੇ ਫਿਰ ਮੈਂ ਤੈਨੂੰ ਦੱਸਦੀ ਹਾਂ ਕੀ ਹੈ।
ਦੱਸੋ ਦੱਸੋ ਦੱਸੋ।
ਹਾਂ ਹਾਂ, ਉਦੋਂ ਤੇ ਬੜੀਆਂ ਤੜੀਆਂ ਵਿਖਾਉਂਦੀ ਸੀ ਤੇ ਹੁਣ ਕਹਿੰਦੀ ਹੁਣ ਆਈ ਮੇਰੇ ਕਾਬੂ, ਤੇ ਉਹਦੇ ਹੁਣ ਕਹਿੰਦੀ ਮੇਰੀ ਨੂੰਹ, ਮੇਰੀ ਨੂੰਹ।
ਹੋਰ ਕੀ ਚਾਹੀਦਾ?
ਮੈਂ ਨਾ ਕੰਜਕਾਂ ਲਈ ਸਮਾਨ ਲੈਣਾ, ਮੈਨੂੰ ਹੁਣ ਸਮਝ ਨਹੀਂ ਲੱਗਣ ਦੀ ਮੈਂ ਕੀ ਲਵਾਂ।
ਦੀਦੀ, ਨਵੇਂ ਟਿਫਨ ਆਇਆ, ਉਹ ਵੇਖ ਲਓ।
ਟਿਫਨ?
ਹਾਂਜੀ।
ਹਾਂ, ਇਹ ਗੱਲ ਦਿਖਾ ਦੇ ਮੈਨੂੰ, ਟਿਫਨ ਦਿਖਾ ਦੇ।
ਹਲੋ।
ਹਾਂ, ਟਿਫਨ ਵਧੀਆ ਆਈਡੀਆ, ਟਿਫਨ ਵੀ ਮੈਂ ਦੇ ਦੇਵਾਂਗੀ। ਆਹ ਟਿਫਨ ਵੀ ਸਾਰੇ ਪੈਕ ਕਰ ਦੇ।
ਠੀਕ।
ਤੇ ਮੈਂ ਨਾ ਸੋਚਣੀ ਆ ਮੰਮੀ ਲਈ ਵੀ ਕੁਝ ਲੈ ਲਾਂ ਤੇ ਦਾਦੀ ਲਈ ਵੀ, ਫਿਰ ਬਾਅਦ ਚ ਨਾ ਕਹਿਣ ਕਿ ਸਾਡੇ ਲਈ ਕੁਝ ਨਹੀਂ ਲਿਆ।
ਆ ਵੇਖੋ, ਪਰਸ ਆਏ ਕਿੰਨੇ ਸਾਰੇ।
ਹਾਂ ਬੇਟਾ, ਪਰਸ ਤੇ ਵਧੀਆ ਵਾ। ਮੰਮੀ ਨੂੰ ਨਾ ਆਹ ਕਲਰ ਸਹੀ ਲੱਗਣਾ ਵਾ, ਪੀਚ ਜਿਹਾ ਕਲਰ ਨਾ ਉਹਨਾਂ ਨੂੰ ਮੈਨੂੰ ਪਤਾ ਇਸ ਤਰ੍ਹਾਂ ਦੇ ਹੀ ਲੈਂਦੇ ਆ।
ਠੀਕ।
ਤੇ ਦਾਦੀ ਵਾਸਤੇ ਕਿਹੜਾ ਲਵਾਂ? ਦਾਦੀ ਦਾਦੀ ਵਾਸਤੇ ਨਹੀਂ, ਫਿਰ ਕਹੇਗੀ ਮੇਰੇ ਲਈ ਬੁੱਢਾ ਜਿਹਾ ਰੰਗ ਲੈਣ ਦਾ। ਆਹ ਸਹੀ ਆ ਦਾਦੀ ਵਾਸਤੇ, ਆ ਵੀ ਪੈਕ ਕਰ ਦੇ।
ਠੀਕ।
ਤੇ ਆਹ ਦਾਦੀ ਵਾਸਤੇ ਠੀਕ ਹੈਗਾ, ਆ ਵੀ ਪੈਕ ਕਰ ਦੇ। ਚਲ ਬੜਾ ਵਾ ਇੰਨਾ ਸਮਾਨ ਬੇਟਾ, ਤੂੰ ਇਸ ਤਰ੍ਹਾਂ ਕਰ, ਮੈਂ ਤੇਰੀ ਮੰਮੀ ਨਾਲ ਹੀ ਗੱਲ ਕਰ ਲਾਂਗੀ ਤੇ ਤੂੰ ਆ ਸਾਰਾ ਸਮਾਨ ਪੈਕ ਕਰ ਦੇ, ਠੀਕ ਆ?
ਠੀਕ। ਠੀਕ।
ਝਾਈ ਜੀ ਵੇਖ ਲਓ, ਅਜੇ ਤੱਕ ਆਈ ਨਹੀਂ, ਜਰਾ ਜਿਹੀ ਨੂੰ ਢਿੱਲ ਦਿੱਤੀ ਹੈ ਤੇ ਉੱਥੇ ਹੀ ਜਾ ਕੇ ਬਹਿ ਗਈ, ਪਤਾ ਨਹੀਂ ਕਿੱਥੇ ਚਲੀ ਗਈ, ਸਮਝ ਨਹੀਂ ਆਉਂਦੀ। ਮੈਂ ਕਿਹਾ ਇਹ ਜਲਦੀ ਆ ਜਾਵੀਂ।
ਆ ਤੇ ਜ- ਜਦੋਂ ਮੈਂ ਕਹਿੰਦੀ ਹੁੰਦੀ ਸਾਂ ਉਦੋਂ ਆਪੇ ਢਿੱਲ ਦਿੱਤੀ ਹੈ ਨਾ। ਹੁਣ ਵੇਖ ਲੈ ਫਿਰ ਕਦੋਂ ਉਹਦੀ ਗਈ ਹੋਈ ਉਹ, ਤਿੰਨ ਘੰਟੇ ਹੋ ਗਏ ਨਾ ਗਈ ਨੂੰ।
ਹਾਂਜੀ, ਗਏ ਤਿੰਨ ਘੰਟੇ ਹੋ ਗਏ।
ਆ ਤੇ ਵੇਖ ਲੈ, ਹਜੇ ਤੱਕ ਨਹੀਂ ਆਈ।
ਕੀ ਪਤਾ ਕਿੱਥੇ ਗਈ ਹੈ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ
ਆਹੋ,
ਮੰਮੀ,
ਪਈ।
ਦੇ ਉਹਨੂੰ ਫੁੱਲ ਦਿਆ ਕਰ ਉਹਨੂੰ।
ਹਾਂ
ਆਹੋ
ਮੰਮੀ,
ਹਾਂ, ਆ ਗਈ ਜੇ, ਆ ਗਈ ਜੇ, ਆ ਗਈ
ਆਹ
ਹਾਏ ਬਹੁਤ
ਹੈ।
ਆਹ
ਥੱਕ ਗਈ। ਮੰਮੀ ਆਹ ਵੇਖੋ, ਮੈਂ ਨਾ ਤੁਹਾਡੇ ਦੋਵਾਂ ਲਈ ਪਰਸ ਵੀ ਲੈ ਗਈ ਤੇ ਕੰਜਕਾਂ ਦਾ ਸਾਰਾ ਸਮਾਨ ਵੀ ਲੈ ਆਈ ਆ। ਬੜਾ ਥੱਕ ਗਈ ਆ ਬੜਾ ਨਾ, ਅੱਜ ਮਾਰਕੀਟ ਦੇ ਵਿੱਚ ਨਾ ਬਹੁਤ ਰਸ਼ ਸੀਗਾ।
ਨਹੀਂ, ਕਿੱਥੇ ਇੰਨੀ ਦੇਰ ਲਾਈ ਹੈ, ਤਿੰਨ ਘੰਟੇ?
ਕਿੱਥੇ ਗਈ ਸੀ?
ਤੁਹਾਨੂੰ ਮੈਂ ਦੱਸ ਕੇ ਤੇ ਗਈ ਸੀ ਮੈਂ ਸਮਾਨ ਲੈਣ ਜਾਣਾ ਮਾਰਕੀਟ ਦੇ ਵਿੱਚ, ਉੱਥੇ ਹੀ ਗਈ ਸੀ, ਹੋਰ ਕਿੱਥੇ ਜਾਣਾ ਵਾ?
ਨਾ ਮਾਰਕੀਟ ਅਸੀਂ ਵੀ ਜਾਂਦੇ ਰਹੇ, ਇੰਨਾ ਟਾਈਮ ਲੱਗਦਾ?
ਮੰਮੀ, ਮੈਂ ਇੱਕ ਸਮਾਨ ਨਹੀਂ ਨਾ ਲਿਆ, ਮੈਂ ਕਿੰਨਾ ਸਮਾਨ ਲਿਆ ਤੇ ਤੁਹਾਡੇ ਦੋਵਾਂ ਲਈ ਵੀ ਸਮਾਨ ਲਿਆ ਵਾ। ਕਿੰਨੀਆਂ ਮੈਂ ਸਾਰੀਆਂ ਦੁਕਾਨਾਂ ਤੇ ਗਈ ਆ, ਕਿੰਨੀਆਂ ਦੁਕਾਨਾਂ ਤੇ।
ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀ ਰਸੋਈ ਸਮੇਟ ਕੇ ਜਾਈ, ਤੂੰ ਸਮੇਟ ਕੇ ਗਈ ਹੈ? ਉੱਥੇ ਹੀ ਸਾਰਾ ਖਲੇਰਾ, ਉੱਥੇ ਵੇਖ ਹੁਣ ਰਸੋਈ ਦਾ ਹਾਲ ਦੇ, ਉੱਥੇ ਹੀ ਸਾਰਾ ਸੁੱਟ ਕੇ ਤੇ ਭੱਜ ਗਈ ਹੈ।
ਮੰਮੀ, ਤੁਸੀਂ ਰਹਿਣ ਦਿੰਦੇ ਉੱਥੇ ਹੀ, ਇਹੋ ਹੀ ਤੁਹਾਡੀ ਗੱਲ ਮਾੜੀ ਆ। ਆ ਕੇ ਤੁਸੀਂ ਟੌਂਟਾਂ ਜਿਹੀਆਂ ਦੇਣ ਲੱਗ ਪੈਣੀ ਆ। ਮੈਨੂੰ ਪਤਾ ਮੈਂ ਛੱਡ ਕੇ ਗਈ ਆ ਤੇ ਆ ਕੇ ਮੈਂ ਹੀ ਸਾਫ਼ ਕਰਨੀ ਸੀ ਨਾ। ਜੇ ਮੈਂ ਛੱਡ ਕੇ ਗਈ ਆ ਤੇ ਸਾਫ਼ ਕਰਨ ਵਾਸਤੇ ਛੱਡ ਕੇ ਗਈ ਆ।
ਨਹੀਂ ਕੋਈ ਘਰ ਆਵੇ ਤੇ ਚੰਗਾ ਲੱਗਦਾ ਐਸਾ ਖਲੇਰਾ ਪਵੇ ਰਸੋਈ ਦਾ?
ਨਹੀਂ, ਕੋਈ ਘਰ ਆ ਜਾਵੇ ਤੇ ਤੁਸੀਂ ਉਹਨਾਂ ਨੂੰ ਕਹਿਣਾ ਆਜੋ ਆਜੋ ਸਾਡੀ ਰਸੋਈ ਵੇਖੋ ਆ ਕੇ। ਕੋਈ ਵੀ ਨਹੀਂ ਰਸੋਈਆਂ ਦੇ ਵਿੱਚ ਵੜਦਾ, ਕਿਹੜਾ ਇੰਨਾ ਬੇਵਕੂਫ ਗੈਸਟ ਹੈ ਜਿਹੜਾ ਰਸੋਈ 'ਚ ਵੜੂਗਾ?
ਉਹ ਕਿਸੇ ਲਈ ਲੋੜ ਹੀ ਪੈ ਜਾਂਦੀ ਹੈ, ਇਹ 'ਚ ਕਿਹੜੀ ਗੱਲ ਹੈ?
ਉਹ ਕੋਈ ਲੋੜ ਲੂੜ ਨਹੀਂ ਪੈਂਦੀ, ਇਹ ਤੇ ਤੁਹਾਨੂੰ ਨਾ ਬਹਾਨਾ ਵਾ। ਤੇ ਨਾਲੇ ਮੈਂ ਤੇ ਤੁਹਾਨੂੰ ਚੰਗੇ ਭਲੇ ਛੱਡ ਕੇ ਗਈ ਸੀ, ਤੀਲੀ ਲੱਗ ਗਈ ਲੱਗਦਾ ਕੋਈ।
ਕੀ ਕਹਿਣ ਦੀ ਐ ਨੀ? ਤੇਰੇ ਕਹਿਣ ਦਾ ਕੀ ਮਤਲਬ ਹੈ ਕਿ ਤਿੱਲੀ ਵੈਸੇ ਲਾਈ ਹੈ?
ਮੈਂ ਤੇ ਕੁਝ ਕਿਹਾ ਨਹੀਂ ਦਾਦੀ ਜੀ, ਤੁਹਾਨੂੰ ਆਪੇ ਪਤਾ ਲੱਗ ਗਿਆ ਤੇ ਚਲੋ ਵਧੀਆ ਹੀ ਆ।
ਸਾਨੂੰ ਕੀ ਪਤਾ ਲੱਗਣਾ? ਚੱਲ ਆ ਪੁਸ਼ਪਿੰਦਰ, ਮੈਂ ਇਹਨੇ ਤੇ ਇਹਦਾ ਤੇ ਇਹੋ ਹੀ ਹਾਲ ਰਹਿਣਾ ਇੱਥੇ। ਨਾ ਨੂੰ ਅਕਲ ਹੈਗੀ, ਨਾ ਇਹਨੂੰ ਕੁਛ ਹੈਗਾ ਵੇ। ਇਹਨੂੰ ਇੰਨਾ ਨਹੀਂ ਪਤਾ ਕਿ ਮੈਂ ਘਰ ਦਾ ਹੀ ਸਾਰਾ ਕੁਝ ਕਰਕੇ ਜਾਵਾਂ। ਤਿੰਨ ਘੰਟੇ ਬਾਜ਼ਾਰ ਆ ਲਾ ਆਈ ਹੈ, ਤੈਨੂੰ ਨਹੀਂ ਪਤਾ ਕਿ ਮੈਂ ਟਾਈਮ ਨਾਲ ਘਰ ਆਵਾਂ?
ਦਾਦੀ ਜੀ, ਬਾਜ਼ਾਰ ਜਾਓ ਨਾ, ਟਾਈਮ ਤੇ ਬਦੋ ਬਦੀ ਲੱਗ ਜਾਂਦਾ ਵਾ, ਟਾਈਮ ਦਾ ਤੇ ਪਤਾ ਨਹੀਂ ਲੱਗਦਾ। ਨਾਲੇ ਮੰਮੀ, ਤੁਹਾਨੂੰ ਤੇ ਮੈਂ ਚੰਗਾ ਭਲਾ ਛੱਡ ਕੇ ਗਈ ਸੀ, ਕਿੰਨੇ ਵਧੀਆ ਤੁਸੀਂ ਮੇਰੇ ਨਾਲ ਬਿਹੇਵ ਕਰਨ ਦੇ ਸੀ, ਤੇ ਜਦੋਂ ਮੈਂ ਹਜੇ ਵਾਪਸ ਆਈ ਹਾਂ ਤਿੰਨ ਘੰਟੇ ਵੀ ਨਹੀਂ ਹੋਏ ਤੇ ਇੱਕਦਮ ਤੁਹਾਡਾ ਚੇਂਜ ਇੰਨਾ ਆ ਗਿਆ।
ਤੈਨੂੰ ਨਾ ਮੈਂ ਢਿੱਲ ਦੇ ਦਾਂ ਨਾ ਤੇ ਫੇਰ ਹੀ ਤੂੰ ਠੀਕ ਰਹਿੰਦੀ ਹੈ, ਹੋਰ ਨਹੀਂ ਕੋਈ ਗੱਲ ਹੈਗੀ। ਢਿੱਲ ਦੇਤੀ ਤੇ ਬਸ ਛੁੱਟੀ, ਗੱਲ ਖਤਮ। ਘਰ ਦਾ ਕੰਮ ਵੀ ਛੱਡ ਜਾਓ, ਬਾਜ਼ਾਰ ਵੀ ਚੱਲ ਜਾਓ, ਸਾਰੇ ਕੰਮ ਕਰ ਲਓ। ਉਹ ਛੱਡੋ ਪਰੇ ਝਾਈ ਜੀ, ਇਹਨੇ ਆਪਣੀ ਮਰਜ਼ੀ ਕਰਨੀ ਹੈ, ਐਵੇਂ ਨਾ ਬੋ- ਕਹੋ ਹੀ ਨਾ ਇਹਨੂੰ ਕੁਛ ਨਾ ਕਹੋ, ਆਪੇ ਸੁਧਰ ਜਾਏਗੀ ਆਪੇ।
ਚੱਲ ਆ ਚੱਲੀਏ। ਆ ਚੱਲ। ਆ ਚੱਲ ਰਹਿਣ ਦੇ। ਚੱਲ ਆਪਾਂ ਚੱਲੀਏ, ਰਹਿਣ ਦੇ, ਆਪੇ ਸੁਧਰਦੀ ਰਹੇਗੀ।
ਗੱਲ ਚਲੋ ਚਲੋ।
ਆ ਚੱਲ ਆਪਾਂ ਚੱਲੀਏ।
ਹਾਏ ਰੱਬਾ, ਕੀ ਕਰਾਂ ਮੈਂ ਇਹਨਾਂ ਦਾ? ਮੈਂ ਤੇ ਆਪਣੇ ਵੱਲੋਂ ਸਾਰਾ ਕੁਝ ਚੰਗਾ ਕਰਕੇ ਗਈ ਸੀ। ਰਸੋਈ ਦਾ ਤੇ ਮੈਨੂੰ ਪਤਾ ਹੀ ਮੈਂ ਆ ਕੇ ਸਾਫ਼ ਕਰਨੀ ਆ। ਆ ਦਾਦੀ ਨੇ ਪਤਾ ਨਹੀਂ ਕਿਹੜੀ ਤੀਲੀ ਲਾਤੀ, ਮੰਮੀ ਨੂੰ ਫੇਰ ਉਹੀ ਮੋੜ 'ਚ ਲੈ ਆਂਦਾ ਈ। ਰੱਬਾ, ਤੂੰ ਹੀ ਕੁਛ ਕਰ ਸਕਦਾ ਹੁਣ, ਮੇਰੇ ਤੇ ਹੱਥ ਖੜੇ ਈ।
ਝਾਈ ਜੀ ਇਕੱਲੇ ਹੀ ਚਲੇ ਗਏ, ਮੈਨੂੰ ਨਾਲ ਲੈ ਕੇ ਹੀ ਨਹੀਂ ਗਏ। ਵੀ ਮਨ ਨਾਲ ਲੈ ਕੇ ਜਾਓ, ਜਿਹੜਾ ਤਰੀਕਾ ਹੁੰਦਾ।
ਮੰਮੀ, ਆ ਨਾ ਗੋਭੀ ਪਤਾ ਨਾ ਤੁਹਾਨੂੰ ਬਣਾਉਣੀ ਆ, ਤੇ ਇਹਨੂੰ ਕੱਟ ਲਓ ਤੇ ਇਹਦੇ ਛੋਟੇ ਪੀਸ ਕੱਟਿਓ, ਮੈਂ ਥੋੜਾ ਹੋਰ ਕੰਮ ਕਰ ਲਵਾਂ।
ਹਾਂਜੀ। ਉਹ ਕਹਿੰਦਾ ਮੇਰੇ ਕੋ ਨਹੀਂ ਹੋਣਾ, ਲੈ ਜਾ ਤੂੰ ਇਹਨੂੰ ਇੱਥੋਂ ਇੱਥੋਂ ਲੈ ਜਾ, ਮੇਰੇ ਦੇਖ ਕੇ ਦਿਲ ਘਬਰਾਉਂਦਾ। ਮੈਂ ਸਾਰੀ ਉਮਰ ਇਹੀ ਕੁਝ ਕੀਤਾ, ਮੇਰੇ ਕੋ ਨਹੀਂ ਹੁਣ ਹੁੰਦਾ ਕੰਮ। ਥੱਕ ਗਈ ਮੈਂ ਕਰ ਕਰਕੇ ਆਹੀ ਕੁਝ, ਸਾਰੀ ਉਮਰ ਰੋਟੀਆਂ ਬਣਾਉਂਦੀ ਰਹੀ ਹਾਂ, ਸਬਜ਼ੀਆਂ ਕੱਟਦੀ ਰਹੀ, ਆਹੀ ਕੁਝ ਕਰਦੀ ਰਹੀ ਹਾਂ।
ਕੀ ਮਤਲਬ ਨਹੀਂ ਹੋਣਾ?
ਮੰਮੀ, ਚੰਗੇ ਭਲੇ ਤੇ ਤੁਸੀਂ ਹੈਗੇ, ਹੱਥ ਪੈਰ ਤੁਹਾਡੇ ਚੰਗੇ ਚੱਲਦੇ, ਸਾਰੀ ਉਮਰ ਤੁਸੀਂ ਕਰਦੇ ਰਹੇ ਜੇ, ਸਾਰੀ ਉਮਰ ਕਰਦੇ, ਹੁਣ ਮੈਨੂੰ ਵੇਖਣਾ ਵੀ ਸੀ ਨਾ ਤੁਸੀਂ ਕਰਦੇ ਜੇ।
ਤੂੰ ਮੈਂ ਤੈਨੂੰ ਦਿਖਾਵਾਂ ਪਿਛ ਨਹੀਂ ਪਿਛਲਾ ਸਮਾਂ ਲਿਆਵਾਂ ਪਹਿਲਾਂ।
ਇੱਕ ਤੁਸੀਂ ਗਲਾਸ ਚੁੱਕ ਕੇ ਨਹੀਂ ਰੱਖਦੇ।
ਮੈਂ ਬਥੇਰਾ ਕਰ ਲਿਆ। ਮੇਰੀ ਸੱਸ ਨੂੰ ਪੁੱਛ ਨਹੀਂ ਕਿੰਨਾ ਕੰਮ ਕਰਦੀ, ਸਾਰਾ ਹੀ ਮੈਂ ਹੀ ਕਰਦੀ ਸੀ ਘਰ। ਹੁਣ ਨਹੀਂ ਮੈਂ ਕਰਨਾ। ਤੈਨੂੰ ਵਿਆਹ ਦਾ ਫਾਇਦਾ ਕੀ ਹੈ ਜੇ ਮੈਂ ਹੀ ਕੰਮ ਕਰਨੇ ਫਿਰ?
ਉਹੀ ਨਾ, ਮੈਨੂੰ ਮੈਂ ਕੋਈ ਕੰਮ ਵਾਲੀ ਇਸ ਘਰ ਦੀ ਕਿ ਸਾਰੇ ਕੰਮ ਮੈਂ ਕਰਾਂ?
ਉਹ ਯਾਰ, ਐ ਨਹੀਂ ਗੱਲ ਹੁੰਦੀ ਕੰਮ ਵਾਲੀ ਹੈ, ਜ਼ਿੰਮੇਵਾਰੀ ਹੁੰਦੀ ਨੂੰਹਾਂ ਦੀ। ਇਹ ਅੱਗੋਂ ਅੱਗੋਂ ਚੱਲਦਾ ਰਹਿੰਦਾ।
ਉਹ
ਮੈਂ ਕੀਤਾ ਆਪਣੀ ਸੱਸ ਦਾ ਕੰਮ, ਤੂੰ ਮੇਰਾ ਕਰਨਾ, ਗੱਲ ਖਤਮ।
ਉਹ ਇੰਨੀ ਜ਼ਿੰਮੇਵਾਰੀ ਮੇਰੇ ਤੇ ਨਾ ਪਾਇਆ ਕਰੋ। ਪਤਾ ਨਹੀਂ ਨੂੰਹਾਂ ਜਦੋਂ ਆਂਦੀਆਂ ਵਾ ਸੱਸਾਂ ਨੂੰ ਕੀ ਹੋ ਜਾਂਦਾ ਵਾ, ਸੱਸਾਂ ਦੇ ਤੇ ਹੱਥ ਪੈਰ ਹੀ ਜੰਮ ਜਾਂਦੇ ਆ।
ਉਹ ਉਹ ਕੁਛ ਨਹੀਂ ਜੰਮਦੇ, ਐਵੇਂ ਨਹੀਂ ਬੋਲੀ ਜਾਈਦਾ। ਤੂੰ ਕਰ ਲੈ, ਆਪੇ ਕਰ ਲੈ, ਕਰਨੀ ਹੈ ਨਾ ਸਾਰਾ ਕੰਮ। ਮੈਂ ਤੈਨੂੰ ਕਦੀ ਕਿਹਾ ਤੂੰ ਨਹੀਂ ਕਰਦੀ? ਲੈ ਜਾ, ਵੀ ਲੈ ਜਾ, ਆਪੇ ਕਰ ਲੈ, ਮੇਰੇ ਕੋਲ ਨਹੀਂ ਹੋਣਾ।
ਵਿਹਲੇ ਬੈਠੇ ਜੇ ਬੋਰ ਹੁੰਦੇ ਜੇ, ਐਵੇਂ ਪਤਾ ਨਹੀਂ ਕੀ ਮੂੰਹ 'ਚ ਬੜਬੜਾਈ ਜਾਂਦੇ ਜੇ।
ਨਹੀਂ ਮੈਂ ਨਹੀਂ ਮੈਂ ਬੋਰ ਨਹੀਂ ਹੁੰਦੀ ਵੀ, ਮੈਂ ਸ਼ਾਂਤੀ ਨਾਲ ਬੈਠੀ, ਮੈਨੂੰ ਸ਼ਾਂਤੀ ਨਾਲ ਬਹਿਣ ਦੇ।
ਮੈਨੂੰ ਹੋਰ ਵੀ ਬਥੇਰੇ ਕੰਮ ਆ ਰਸੋਈ 'ਚ, ਵੇਖੋ ਜਾ ਕੇ ਵੇਖੋ ਕਿੰਨਾ ਖਲਾਰਾ ਸਾਰਾ, ਉਹ ਸਮੇਟਣਾ ਸਾਰਾ ਕਰਨਾ ਵਾ।
ਉਹ ਤੇਰੀ ਜ਼ਿੰਮੇਵਾਰੀ ਯਾਰ, ਤੂੰ ਆਪੇ ਕਰ ਲੈ। ਇਹ ਕੋਈ ਗੱਲ ਹੀ ਹੈ ਕਿ ਮੈਂ ਤੈਨੂੰ ਵਿਹਲੀ ਦਿੱਤੀ ਹੈ ਤੇ ਮੈਨੂੰ ਮੇਰੇ ਕੋਲ ਹੀ ਕਰਾਉਣਾ ਹੀ?
ਨਹੀਂ, ਏਡੀ ਕਿਹੜੀ ਜ਼ਿੰਮੇਵਾਰੀ, ਸਾਰੀ ਉਮਰ ਦਾ ਮੈਂ ਠੇਕਾ ਥੋੜਾ ਲਿਆ ਵਾ।
ਉਹ ਨਹੀਂ ਨਹੀਂ, ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਮੇਰਾ ਦਿਲ ਹੀ ਨਹੀਂ ਹੈਗਾ ਕਰਨ ਤੇ। ਮਾਂ
ਕੋਈ ਨਹੀਂ, ਜਦੋਂ ਦਿਲ ਹੋਊਗਾ ਕਰ ਲਿਓ। ਮੈਂ ਹੁਣ ਚੱਲੀ ਆ, ਮੈਨੂੰ ਥੋੜਾ ਕੰਮ ਹੈਗਾ ਵਾ, ਤੇ ਤੁਸੀਂ ਫਟਾਫਟ ਕੱਟ ਲਿਓ।
ਸਿਆਪਾ, ਮੈਨੂੰ ਫੇਰ ਉਹੀ ਕੰਮ ਕਰਨੇ ਪੈਣੇ ਆ ਜਿਹੜੇ ਕੰਮਾਂ ਤੋਂ ਆ ਭੱਜਦੀ ਸੀ, ਸਾਰੀ ਉਮਰ ਕਰ ਕਰਕੇ ਥੱਕ ਗਈ ਹਾਂ। ਚਾਰ ਦਿਨ ਹੀ ਆਰਾਮ ਨਾਲ ਬਹਿਣ ਦੇਣਾ, ਫੇਰ ਉਹੀ ਧਰ ਗਈ ਮੇਰੇ ਸਰਾਣੇ। ਕੱਟੋ ਜੀ, ਕੱਟੋ ਜੀ, ਆਪੇ ਕੱਟ ਲੈ ਤੂੰ। ਇਹ ਵੀ ਕੰਮ ਮੇਰੇ ਕੋਲ ਹੀ ਕਰਾਣੇ ਆ। ਜੇ ਰੋਟੀਆਂ ਖਾਣੀਆਂ ਤੇ ਸਿਆਪਾ ਕਰਨਾ ਹੀ ਪੈਣਾ, ਕੱਟਣਾ ਹੀ ਪੈਣਾ। ਐਵੇਂ ਨਹੀਂ ਇਹ ਗੱਲ ਬਣਨੀ, ਮੈਨੂੰ ਕੱਟਣਾ ਪੈਣਾ। ਰੱਖ ਗਈ ਮੇਰੇ ਸਰਾਂਦੀ, ਕਰੀ ਜਾ ਆਪੇ। ਸਾਰੀ ਉਮਰ ਹੀ ਇਹੀ ਕੰਮ ਕਰਦੇ ਰਹੋ। ਮੈਂ ਧਰ ਵੀ ਦੇਣੀ ਆ ਫਿਰ ਕੱਟ ਕੇ, ਨਹੀਂ ਤੇ ਕੱਟਣੀ ਗੱਲ, ਮੈਂ ਧਰ ਵੀ ਦੇਣੀ ਆ ਵੀ ਕੰਮ ਕਰਨੀ ਆ। ਧੋ ਲੈ ਵੇਲੀ ਚੰਗੀ ਤਰ੍ਹਾਂ ਜਿਹੜੀ ਹੋਣੀ ਹੈ। ਕਰ ਵੇਲੀ ਹੋ ਕੇ ਨਾ ਆਪਣੀ ਮਾਂ ਨਾਲ ਬਹਿ ਜਾ, ਫੋਨ ਤੇ ਗੱਲਾਂ ਕਰ। ਮੈਨੂੰ ਡਾਹਤਾ ਇਸ ਕੰਮ ਨੂੰ, ਆਪ ਤੇ ਵਿਹਲੀ ਹੋ ਕੇ ਬਹਿ ਜਾਏਗੀ, ਗੱਲਾਂ ਕਰ। ਇੱਕ ਤੇ ਇਹਦੇ ਦੁੱਖ ਸੁੱਖ ਨਹੀਂ ਐ ਨਹੀਂ ਮੁੱਕਦੇ ਸਾਰਾ ਦਿਨ, ਜਿਸ ਲਈ ਦੇਖੋ ਫੋਨ ਹੱਥ ਦੇ ਵਿੱਚ ਹੀ ਫੜੀ ਰੱਖਦੀ ਹੈ। ਪਤਾ ਨਹੀਂ ਕੀ ਇਹਨਾਂ ਨੂੰ ਹੁੰਦਾ, ਕਿੰਨੇ ਬਣਾਏ ਫੋਨ ਤੇ ਮੈਨੂੰ ਤਾਂ ਗੁੱਸਾ ਚੜਦਾ। ਜਾਨ ਹੀ ਖਾਈ ਜਾਂਦੀ ਹੈ ਸਾਰਾ ਦਿਨ ਫੋਨਾਂ ਨੂੰ। ਘਰ ਦਾ ਕੰਮ ਨਜ਼ਰ ਨਹੀਂ ਇਹਨਾਂ ਨੂੰ ਆਂਦਾ, ਆਪਣੇ ਫੋਨਾਂ ਨੂੰ ਲੱਗੀਆਂ ਰਹਿੰਦੀਆਂ। ਰੋਟੀ ਉਹ ਤਦ ਮਿਲਣੀ ਜੇ ਕਰਾਂਗੀ ਤੇ, ਐਵੇਂ ਮਿਲਣੀ ਨਹੀਂ ਹੈਗੀ। ਸਾਡਾ ਵੇਲਾ ਚੰਗਾ ਸੀ ਨਾ, ਹੈ ਕਦੀ ਕੋਈ ਫੋਨ ਹੁੰਦਾ ਹੀ ਨਹੀਂ ਸੀ। ਨਾ ਮਾਵਾਂ ਨਾਲ ਗੱਲਾਂ ਕਰਨੀਆਂ, ਨਾ ਗੱਲਾਂ, ਮੂੰਹ ਧਿਆਨ ਆਪਣਾ ਕੰਮ ਕਰਕੇ ਤੇ ਵਿਹਲੇ ਹੋਣਾ। ਇੱਥੇ ਪਲੇ ਪਲੇ ਦੀ ਗੱਲ ਦੱਸਣੀ ਹੈ, ਕੀ ਬਣਾਇਆ, ਕੀ ਖਾਧਾ, ਕਿੱਥੇ ਗਏ, ਕਿੱਥੇ ਆਏ, ਕੌਣ ਘਰ ਚ ਆਇਆ, ਕੀ ਕਰਦੀ ਵੀ ਸੱਸ ਮੇਰੀ, ਕੀ ਸਹੁਰਾ ਕਰਦਾ ਪਿਆ। ਇਹ ਕਰਨਾ ਹੀ ਨਹੀਂ ਇੱਥੇ। ਇੱਥੇ ਇਹੀ ਕੁਛ ਸਾਰਾ ਦਿਨ ਚੱਲਦਾ ਰਹਿੰਦਾ। ਸਾਡੇ ਨਾ ਹੁੰਦੇ ਸੀ, ਜਦੋਂ ਮਾਪਿਆਂ ਨੂੰ ਮਿਲਣਾ, ਜਦੋਂ ਜਾ ਕੇ ਦੋ ਚਾਰ ਮਹੀਨਿਆਂ ਬਾਅਦ ਜਾਣਾ, ਉਹਨਾਂ ਤੇ ਗੱਲਾਂ ਹੀ ਭੁੱਲ ਜਾਂਦੀਆਂ ਸੀ ਵੀ ਕੀ ਗੱਲ ਮਾਂ ਨਾਲ ਕਰਨੀ, ਸੁੱਖ ਸਾਂਦ ਕਰਕੇ ਆ ਜਾਣੀ। ਹੱਦ ਹੀ ਹੋ ਗਈ ਇੱਥੇ ਤਾਂ, ਸਾਰਾ ਦਿਨ ਫੋਨ ਫੋਨ, ਹੋਰ ਕੋਈ ਕੰਮ ਕੋਈ ਨਹੀਂ।
ਨਿੱਕੂ ਦਾ ਫੋਨ ਬੜੀ ਦੇਰ। ਹੈਲੋ, ਹਾਂਜੀ, ਟਾਈਮ ਮਿਲ ਗਿਆ ਤੈਨੂੰ ਫੋਨ ਕਰਨ ਦਾ ਮੈਨੂੰ? ਮੈਂ ਕੀ ਕਰਨਾ ਭੈਣਾ, ਜੋ ਘਰ ਜੰਜਾਲ 'ਚ ਫਸੀ ਆ। ਬਸ ਕੰਮ, ਸਵੇਰੇ ਉੱਠ ਜੋ ਕੰਮ, ਦੁਪਹਿਰੇ ਕੰਮ, ਸ਼ਾਮੀ ਕੰਮ, ਰਾਤੀ ਕੰਮ, ਕੰਮ ਹੀ ਨਹੀਂ ਖਤਮ ਹੁੰਦੇ। ਤੂੰ ਸੁਣਾ। ਅੱਛਾ, ਰਿੰਗ ਸੈਰਮਨੀ ਹੈ ਤੇਰੀ, ਚੱਲ ਵਧੀਆ। ਗੱਲ ਸੁਣ ਲੈ ਮੇਰੀ, ਵਿਆਹ ਤੇਰਾ ਹੋਣ ਲੱਗਾ ਵਾ, ਤੂੰ ਨਾ ਆਪਣੇ ਘਰ ਵਾਲੇ ਨੂੰ ਆਪਣੇ ਵੱਸ 'ਚ ਕਰਕੇ ਰੱਖੀ। ਆ ਸੱਸਾਂ ਤੇ ਐਵੇਂ ਬੋਲਦੀਆਂ ਰਹਿੰਦੀਆਂ, ਮੇਰੀ ਵੀ ਤੇ ਵੇਖ, ਬੋਲਣ ਤੋਂ ਸਿਵਾ ਇਹਨੂੰ ਹੋਰ ਕੋਈ ਕੰਮ ਹੈ ਨਹੀਂ ਆ, ਬਸ ਬੜਬੜ ਸਵੇਰੇ ਸ਼ਾਮ। ਤੇਰੀ ਤੇ ਇੱਕ ਆ, ਮੇਰੀਆਂ ਤੇ ਦੋ ਦੋ ਆ, ਇੱਕ ਤੇ ਸੱਸ, ਇੱਕ ਦਾਦੀ ਸੱਸ। ਮੈਨੂੰ ਪਤਾ ਮੈਂ ਇਹਨਾਂ ਨਾਲ ਕਿਸ ਤਰ੍ਹਾਂ ਜੂਝਦੀ ਆ। ਹਾਂ, ਬੜੀਆਂ ਤੇਜ਼ ਆ ਦੋਵੇਂ, ਮੇਰੀ ਚੱਲਣ ਦਿੰਦੀਆਂ ਵਾ। ਉਹ ਤੇ ਮੈਂ ਵੀ ਥੋੜਾ ਬਹੁਤਾ ਬੋਲ ਲੈਨੀ ਤਾਂ ਚੱਲ ਪੈਂਦਾ ਵਾ, ਨਹੀਂ ਤੇ ਇਹ ਤੇ ਮੈਨੂੰ ਪੂਰੇ ਦਬਾਨ ਦੇ ਚੱਕਰ 'ਚ ਹੈਗੀਆਂ ਵਾ। ਹਾਂ, ਸੱਸ ਨੂੰ ਇਹਨੂੰ ਨਹੀਂ ਮੈਂ ਪੁੱਛਣਾ, ਇਹਨੂੰ ਜੇ ਮੈਂ ਇੱਕ ਵਾਰੀ ਕਹਿ ਤਾ ਨਾ, ਇਹਨੇ ਤੇ ਨਾਲ ਹੀ ਤਿਆਰ ਹੋ ਜਾਣਾ ਵਾ। ਤੇ ਇਹਨੇ ਆਪ ਤੇ ਤਿਆਰ ਹੋਣਾ, ਨਾਲ ਉਹਨੂੰ ਬੁੜੀ ਨੂੰ ਵੀ ਤਿਆਰ ਕਰ ਲੈਣਾ ਵਾ। ਉਹ ਨਹੀਂ ਨਹੀਂ, ਐਡਾ ਟੱਬਰ ਨਹੀਂ ਮੈਂ ਲੈ ਕੇ ਆਣਾ। ਹਾਂ, ਮੈਂ ਇਹਨਾਂ ਨੂੰ ਪੁੱਛ ਲੈਨੀ ਆ। ਹਾਂ ਹਾਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਨਾ ਹੁਣੇ ਹੀ ਜਾਨੀ ਆ, ਇਹਨਾਂ ਨੂੰ ਪੁੱਛਦੀ ਆ। ਚੱਲ ਠੀਕ ਆ, ਓਕੇ। ਚੱਲ ਮੈਂ ਨਾ ਇਹਨਾਂ ਵਾਸਤੇ ਚਾਹ ਲੈ ਕੇ ਜਾਨੀ ਆ। ਨਾਲੇ ਨਾ ਰਿੰਗ ਸੈਰਮਨੀ, ਮੇਰੇ ਕੋਲ ਤੇ ਕੋਈ ਸੂਟ ਵੀ ਨਹੀਂ ਹੈਗਾ। ਮੈਂ ਨਾ ਕੋਈ ਵਧੀਆ ਜਿਹਾ ਸੂਟ ਹੀ ਆ ਨਾ ਕੋਈ ਗਾਊਨ ਵਗੈਰਾ ਕਹਿੰਨੀ ਇਹਨਾਂ ਨੂੰ, ਚੱਲ ਪੁੱਛ ਕੇ ਆਨੀ।
ਲੱਗਦਾ ਕਿਸੇ ਰਿਸ਼ਤੇਦਾਰ ਦਾ ਵਿਆਹ ਆ ਗਿਆ, ਸਾਨੂੰ ਨਹੀਂ ਨਾਲ ਲਿਜਾਣਾ, ਚੁਗਲੀਆਂ ਕਰਨ ਡਈ ਸਾਡੀਆਂ ਉਹਦੇ ਉੱਥੇ।
ਉਹ ਕੀ ਬੜਬੜ ਕਰੀ ਜਾਂਦੇ ਜੇ?
ਨਾ ਨੀ ਕਿਹਦਾ ਆਇਆ ਫੋਨ?
ਉਹ ਜਿਹਦਾ ਮਰਜ਼ੀ ਆਇਆ ਹੋਵੇ, ਤੁਹਾਡੇ ਕੰਨ ਮੇਰੇ ਵੱਲ ਹੀ ਹੁੰਦੇ, ਕਿਹਦਾ ਫੋਨ ਆਇਆ ਕਿਹਦਾ।
ਤੇਰੇ ਵੱਲ ਹੀ ਹੁੰਦੇ ਆ, ਤੇਰਾ ਮੇਰਾ ਪਿਆਰ ਬਹੁਤ ਆ ਨਾ, ਇਸ ਲਈ ਤੇਰੇ ਵੱਲ ਹੀ ਹੁੰਦੇ ਆ ਫਿਰ।
ਉਹ ਐਡਾ ਪਿਆਰ ਨਾ ਰੱਖੋ।
ਹਾਂ, ਮੇਰਾ ਧਿਆਨ ਰੱਖਣਾ। ਕਿਹਦਾ ਸੀ, ਦੱਸ ਤੇ ਸਹੀ ਕਿਹਦਾ ਵਿਆਹ ਵਾ?
ਉਹ ਵੈਸੇ ਹੀ ਕਿਸੇ ਦਾ ਫੋਨ ਆਇਆ ਸੀ, ਕਿਸੇ ਦਾ ਵਿਆਹ ਨਹੀਂ ਆਇਆ।
ਕਿਹਦਾ ਵਿਆਹ ਹੈ? ਮੈਂ ਸਭ ਤੇਰੀ ਗੱਲਾਂ ਸੁਣਦੀ ਪਈ ਸੀ। ਮੈंने ਟੱਬਰ ਨੂੰ ਲੈ ਜਾਣਾ, ਅਸੀਂ ਤੇ ਹੁਣ ਤਾਂ ਟੱਬਰ ਨਜ਼ਰ ਆਉਣ ਲੱਗ ਪਏ।
ਕੁਛ ਨਾ ਆਪਣੀ ਪ੍ਰਾਈਵੇਸੀ ਵੀ ਹੁੰਦੀ ਆ, ਸਾਰਾ ਕੁਝ ਤੁਹਾਨੂੰ ਮੈਂ ਦੱਸ ਨਹੀਂ ਸਕਦੀ।
ਮੈਂ ਆਪਣੀ ਸੱਸ ਨੂੰ ਨਾਲ ਲਿਜਾਣ ਤੇਰੀ ਪ੍ਰਾਈਵੇਸੀ ਖਤਮ ਹੁੰਦੀ ਹੈ? ਪਹਿਲਾ ਜ਼ਮਾਨਾ ਸੀ, ਮੈਂ ਕਹਿੰਦੀ ਤੁਰਦੀਆਂ ਨਹੀਂ ਸੀ ਸੱਸ ਨੂੰ ਪੁੱਛੇ ਬਿਨਾਂ, ਨਾਲ ਲੈ ਕੇ ਜਾਣਾ ਜਿੱਥੇ ਜਾਣਾ ਨੂੰਹਾਂ ਨੇ।
ਤੁਸੀਂ ਨਾ ਆਪਣਾ ਪਹਿਲਾ ਜ਼ਮਾਨਾ ਆਪਣੇ ਕੋਲ ਹੀ ਰੱਖੋ ਤੇ ਪਹਿਲੇ ਜ਼ਮਾਨੇ ਤੋਂ ਥੋੜਾ ਬਾਹਰ ਆਓ। ਸਮਾਂ ਬਦਲ ਗਿਆ ਹੁਣ ਨਾ, ਸਮਾਂ ਥੋੜਾ ਮਾਡਰਨ ਹੋ ਗਿਆ ਵਾ, ਤੇ ਤੁਸੀਂ ਵੀ ਆਪਣੇ ਆਪ ਨੂੰ ਉਸ ਚੀਜ਼ 'ਚ ਢਾਲੋ। ਨਾਲੇ ਟਾਈਮ ਵੇਖਿਆ ਵਾ, ਸਵੇਰੇ ਸਵੇਰੇ ਲੱਗ ਪਏ ਜੇ ਕਿਚ ਕਿਚ ਕਰਨ।
ਨਹੀਂ, ਹਰ ਵੇਲੇ ਤੂੰ ਇੱਕੋ ਸਮ ਸੁਣਾਉਂਦੀ ਰਹਿੰਦੀ ਮੈਨੂੰ, ਸਮਾਂ ਬਦਲ ਗਿਆ, ਸਮਾਂ ਬਦਲ ਗਿਆ। ਨਹੀਂ, ਜਿਸ ਤਰ੍ਹਾਂ ਨਾ ਆਪਣੇ ਘਰ ਦਾ ਸਮਾਂ ਚੱਲਦਾ, ਉਸ ਤਰ੍ਹਾਂ ਚੱਲੀਦਾ।
ਉਹ ਤੁਸੀਂ ਨਾ ਜ਼ਿਆਦਾ ਹੀ ਕਿਤੇ ਪਿੱਛੇ ਜੇ ਤੇ ਮਾਡਰਨ ਸਮਾਂ ਆ ਗਿਆ, ਤੇ ਮੈਨੂੰ ਹੁਣ ਜ਼ਿਆਦਾ ਡਿਸਟਰਬ ਨਾ ਕਰੋ, ਮੈਂ ਚਾਹ ਦੇਣ ਚੱਲੀ, ਤੁਹਾਡਾ ਤੇ ਨਿੱਤ ਦਾ ਕੰਮ।
ਮੈਨੂੰ ਪਤਾ ਜਿਹੜੀ ਤੂੰ ਪ੍ਰਾਈਵੇਸੀ ਉੱਥੇ ਕਰਨੀ ਹੈ, ਉੱਥੇ ਜਾ ਕੇ ਕਰਨਾ ਕੀ ਹੈ? ਸਹੁਰੇ ਨੂੰ ਭੰਡਣਾ ਹੀ ਹੈ, ਸੱਸ ਨੂੰ ਬਦਨਾਮ ਕਰਨਾ ਤੂੰ ਉੱਥੇ ਜਾ ਕੇ। ਔਰ ਕਰਨਾ ਕੀ ਹੈ ਉੱਥੇ ਜਾ ਕੇ ਤੂੰ? ਪਤਾ ਮੈਨੂੰ, ਇਹੀ ਤੇਰੀ ਪ੍ਰਾਈਵੇਸੀ ਹੈ।
ਸੋ ਹਾਂਜੀ, ਅੱਜ ਮੈਂ ਫੇਰ ਕਮੈਂਟਸ ਪੜਨ ਆ ਗਈ ਹਾਂ ਤੇ ਸਭ ਤੋਂ ਪਹਿਲਾ ਕਮੈਂਟ ਹੈ ਸਾਬੀਆ ਜੀ ਦਾ ਤੇ ਇਹਨਾਂ ਦਾ ਕਮੈਂਟ ਹੈ, "हे किरण जी, मैं पाकिस्तान से हूँ, मैं आप और जसविंदर जी की बिग फ़ैन हूँ, मुझे बहुत अच्छे लगते हैं आप, God bless you." So thank you Sabia ਜੀ। ਜਸਵਿੰਦਰ, ਜਸਬੀਰ ਜਾਂ ਪੁਸ਼ਪਿੰਦਰ, ਤੇ ਇਹ 'ਚ ਥੋੜੀ ਜਿਹੀ ਕਨਫਿਊਜ਼ਨ ਹੈਗੀ ਆ। ਤੇ ਸੈਕਿੰਡ ਕਮੈਂਟ ਆਪਾਂ ਰੀਡ ਕਰਾਂਗੇ। ਅਨੂ ਅਨੂ, "Natural acting, Pushpinder aunty doing very nice." Thank you Anu ji. Shanu Sharma, "Very nice video, Maharaj ji bless your family." Thank you Shanu Sharma ji. ਤੁਸੀਂ ਸਾਰੇ ਜਾਣੇ ਇਤਨੇ ਪਿਆਰ ਦਿੰਦੇ ਰਹੋ। ਹੇਮੰਤ ਤ੍ਰਿਦਤਾ, "Very natural." Thank you ਜੀ। ਤੇ ਹੋਰ ਕਮੈਂਟ ਹੈ ਲਲਿਤਾ ਕੁਮਾਰੀ ਜੀ, "Very nice video, my cute the, love you." So thank you Lalita Kumari ji. ਤੇ ਹੁਣ ਫਟਾਫਟ ਫਟਾਫਟ ਕਮੈਂਟ ਪੜਾਂਗੇ ਆਪਾਂ। ਤੇ ਤੁਸੀਂ ਸਾਰੇ ਜਾਣੇ ਸਾਨੂੰ ਇਹ ਵੀ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ। ਭਾਰਤੀ ਅਹੂਜਾ, "ਹੈਲੋ, हमें आपकी वीडियो बहुत अच्छी लगती है।" Thank you, thank you so much Bharti Ahuja ji. ਤੇ ਇਤਨਾ ਹੀ ਸਾਨੂੰ ਪਿਆਰ ਦਿੰਦੇ ਰਹੋ। ਤੇ ਵੈਰੀ ਨਾਈਸ ਵੀਡੀਓ। ਹਾਂਜੀ ਗੋਲਡੀ ਜੀ, ਤੁਸੀਂ ਕੈਮਰੇ ਸਾਹਮਣੇ ਕਿਉਂ ਨਹੀਂ ਆਉਂਦੇ? ਕੇ ਕੇ ਪੰਜਾਬ ਪੁਲਿਸ, ਤੁਸੀਂ ਜਿੰਨੇ ਜਾਣੇ ਕਮੈਂਟ ਕਰੋਗੇ, ਹੋ ਸਕਦਾ ਤੁਹਾਡੇ ਕਮੈਂਟਸ ਵੇਖ ਕੇ ਉਹ ਆ ਹੀ ਜਾਣ। ਰਾਜੇਸ਼ ਕੁਮਾਰ ਜੀ, ਇਹਨਾਂ ਦਾ ਕਮੈਂਟ ਹੈ, "ਬਹੁਤ ਸੋਹਣੀ ਹੈ ਆਪਕੀ video." Thank you so much Rajesh Kumar ji. Kiran Sharma, Goldy ji face ਦਿਖਾਓ। ਜ਼ਰੂਰ ਜੀ, ਤੁਸੀਂ ਸਾਰੇ ਕਮੈਂਟਸ ਕਰੋਗੇ, ਹੋ ਸਕਦਾ ਉਹ ਆਪਣਾ ਫੇਸ ਦਿਖਾਈ ਦੇਣ ਤੇ ਬਾਕੀ ਉਹ ਵੀ ਕਮੈਂਟਸ ਪੜ੍ਹਦੇ ਹੀ ਆ। ਸੋ I am Shiv, "Nice Jasvir ਭੈਣ ਜੀ ਬਹੁਤ ਵਧੀਆ ਲੱਗਦੇ।" Thank you so much ਜੀ। ਭਾਰਤੀ ਅਹੂਜਾ, "Very nice video." Thank you Bharti Ahuja ji. Monika Sethi, ਬਹੁਤ ਵਧੀਆ ਵੀਡੀਓ ਹੈ। Thank you ਜੀ। ਤੇ ਧਰਮਪਾਲ ਅੱਠ ਪੰਜ ਨੌਂ ਨੌਂ, "ਨਾਈਸ ਵੀਡੀਓ ਬੇਟਾ Kiran Maan, you are Dharminder actor of our Punjab G B U from Jalandhar." Thank you so much Dharampal Dharampal ji. ਤੁਸੀਂ ਸਾਨੂੰ ਇੰਨਾ ਜ਼ਿਆਦਾ ਰਿਸਪੈਕਟ ਦਿੱਤੀ ਤੇ ਸਾਨੂੰ ਇਸ ਕਾਬਿਲ ਸਮਝਿਆ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਬਹੁਤ ਜ਼ਿਆਦਾ ਪਸੰਦ ਆਉਂਦੀਆਂ। So thank you so much ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਕੇ ਕੇ police Punjab, "Very nice video Kiran ji, ਸਭ ਦੀ ਐਕਟਿੰਗ ਗੁੱਡ ਹੈ, ਖੁਸ਼ ਰਹੋ। Sunita Sharma from Jalandhar." Thank you Sunita Sharma ji. ਤੇ thank you ਸਾਰਿਆਂ ਦਾ ਬਹੁਤ ਬਹੁਤ ਕਿ ਤੁਸੀਂ ਸਾਰੇ ਜਾਣੇ ਇੰਨਾ ਜ਼ਿਆਦਾ ਕਮੈਂਟ ਕਰਦੇ ਹੋ। ਤੇ ਆਂਚਲ ਜੀ ਨੇ ਕਿਹਾ ਵਾ, ਤੁਹਾਡੇ ਹਸਬੈਂਡ ਬਹੁਤ ਸਵੀਟ ਬੋਲਦੇ, ਉਹਨਾਂ ਦੇ ਵੇ ਆਫ ਟਾਕਿੰਗ ਬਹੁਤ ਵਧੀਆ ਵਾ ਤੇ ਫੇਸ ਵੀ ਦਿਖਾਓ। ਹਾਂਜੀ ਹਾਂਜੀ, ਸਾਰੇ ਜਾਣੇ ਕਮੈਂਟਸ ਕਰੋ, ਮੇ ਵੀ ਆਪਣਾ ਫੇਸ ਦਿਖਾ ਦੇਣ। ਤੇ ਸਾਰਿਆਂ ਨੇ ਜਿੰਨਾ ਜਿੰਨਾ ਨੇ ਮੈਨੂੰ ਕਮੈਂਟ ਕੀਤਾ, ਮੇਰੀ ਵੀਡੀਓ ਨੂੰ ਲਾਈਕ ਦਿੱਤਾ, ਪਿਆਰ ਦਿੱਤਾ, so thank you so much ਸਾਰਿਆਂ ਦਾ। ਤੇ ਇਸ ਤਰ੍ਹਾਂ ਹੀ ਤੁਸੀਂ ਸਾਰੇ ਜਾਣੇ ਆਪਣਾ ਪਿਆਰ ਦਿੰਦੇ ਰਹੋ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।